ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਚੀ ਮਈ ਦੋ ਹਜ਼ਾਰ ਪੱਚੀ ਤੋਂ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦਾ ਸ਼ੁਭ ਆਰੰਭ ਹੋਇਆ ਸੀ, ਜੋ ਕਿ ਨਿਰੰਤਰ ਜਾਰੀ ਹੈ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸਾਲ ਯਾਤਰਾ ਦਾ ਸਮਾਪਤੀ ਸਮਾਰੋਹ ਹੈ ਜਿਹੜਾ, ਉਹ ਦਸ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹੋਵੇਗਾ। ਯਾਤਰਾ ਦੇ ਦੌਰਾਨ ਬਹੁਤ ਸਾਰੀਆਂ ਅਫਵਾਹਾਂ ਵੀ ਚੱਲਦੀਆਂ ਰਹੀਆਂ ਹੈ, ਨੋ ਡਾਊਟ ਕਲਾਊਡ ਬਰਸਟ ਵੀ ਹੋਏ ਹੈ, ਪਰੰਤੂ ਹੇਮਕੁੰਟ ਸਾਹਿਬ ਦੇ ਟਰੈਕ ਦੇ ਉੱਤੇ ਜਾਂ ਬਦਰੀਨਾਥ ਵਾਲੇ ਟਰੈਕ ਦੇ ਉੱਤੇ ਕੋਈ ਬਹੁਤਾ ਇਹਨਾਂ ਦਾ ਅਸਰ ਨਹੀਂ ਹੋਇਆ। ਫੋਨ ਕਾਲ ਬਹੁਤ ਆ ਰਹੀਆਂ ਹੈ, ਸੋ ਸਾਰੀਆਂ ਸੰਗਤਾਂ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਦਸ ਅਕਤੂਬਰ ਤੱਕ ਯਾਤਰਾ ਚੱਲੇਗੀ। ਜਿਨ੍ਹਾਂ ਨੇ ਵੀ ਵੀਰਾਂ ਭੈਣਾਂ ਨੇ ਆਪਣਾ ਯਾਤਰਾ ਦਾ ਪ੍ਰੋਗਰਾਮ ਬਣਾਇਆ ਹੋਇਆ ਹੈ, ਉਹ ਦਸ ਤਰੀਕ ਤੱਕ ਆ ਸਕਦੇ ਨੇ। ਟਰੈਕ ਵੀ ਬਿਲਕੁਲ ਠੀਕ ਹੈ। ਲਗਭਗ ਪਿਛਲੇ ਪੰਦਰਾਂ ਸੋਲਾਂ ਦਿਨਾਂ ਤੋਂ ਤਾਂ ਬਿਲਕੁਲ ਬਾਰਿਸ਼ ਵੀ ਨਹੀਂ ਹੋਈ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਿਨਾਂ ਕਿਸੇ ਡਰ ਭੈ ਤੋਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਜਾਓ। ਸੋਸ਼ਲ ਮੀਡੀਆ ਤੇ ਜਾਂ ਉਂਝ ਕਈ ਵਾਰੀ ਪੁਰਾਣੀਆਂ ਵੀਡੀਓਜ਼ ਜਿਹੜੀਆਂ ਇਹ ਚੱਲਦੀਆਂ ਰਹਿੰਦੀਆਂ, ਸੋ ਉਹਨਾਂ ਨੂੰ ਦਰਕਿਨਾਰ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਰਸਤੇ ਵੀ ਠੀਕ ਹੈ, ਮੌਸਮ ਵੀ ਠੀਕ ਹੈ। ਆਪ ਸਾਰੇ ਜੋ ਵੀ ਵੀਰ ਭੈਣ ਨੇ ਆਪਣਾ ਪ੍ਰੋਗਰਾਮ ਬਣਾਇਆ ਹੋਇਆ ਹੈ, ਉਹ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜ਼ਰੂਰ ਆਓ। ਦਸ ਅਕਤੂਬਰ ਤੱਕ ਯਾਤਰਾ ਚੱਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।